ਹਾਂਜੀ ਸਰ, ਦਿਓ ਜਾਣਕਾਰੀ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਆਈਪੀਐਸ, ਐਸਐਸਪੀ ਮੋਗਾ ਜੀ ਦੀ ਦਿਸ਼ਾ ਨਿਰਦੇਸ਼ ਦੇ ਸੰਬੰਧ ਵਿੱਚ ਆਪਣੇ ਥਾਣਾ ਮਹਿਣਾ ਨੇ ਉਸ ਸਮੇਂ ਸਫਲਤਾ ਮਿਲੀ ਜਦੋਂ ਇਹ ਸੇਵਕ ਸਕੂਲ ਜੀਟੀ ਰੋਡ ਮੋਗਾ ਮੌਜੂਦ ਸੀਗੇ, ਤਾਂ ਇਹਨਾਂ ਨੇ ਦੋ ਵਿਅਕਤੀਆਂ ਨੂੰ, ਮੁਹੰਮਦ ਵਿਕਰਮ ਤੇ ਮੁਹੰਮਦ ਸਿਤਾਰ ਨੂੰ ਰੋਕਿਆ ਤੇ ਉਹਨਾਂ ਦੀ ਚੈਕਿੰਗ ਕੀਤੀ, ਤਾਂ ਜਿਨ੍ਹਾਂ ਕੋਲੋਂ 315 ਬੋਰ, 315 ਦਾ ਕੱਟਾ, ਦੇਸੀ ਬੋਰ ਦਾ ਕੱਟਾ ਮਿਲਿਆ ਤੇ ਨਾਲ ਪੰਜ ਜਿੰਦਾ ਰੌਂਦ ਮਿਲੇ। ਇਹਨਾਂ ਨੂੰ ਹੁਣ ਇਹਨਾਂ ਦੀ ਮੁੱਢਲੀ ਤਫਤੀਸ਼ ਕੀਤੀ ਜਾ ਰਹੀ ਹੈ। ਇਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਰਿਕਵਰੀ ਕੀਤੀ ਜਾਊਗੀ।
ਕ੍ਰਿਮੀਨਲ ਰਿਕਾਰਡ ਹੈਗਾ ਜੀ ਇਹਨਾਂ ਦਾ ਪਹਿਲਾਂ?
ਕ੍ਰਿਮੀਨਲ ਰਿਕਾਰਡ, ਇਹ ਦੋਨੋਂ ਉੱਥੇ ਬਿਹਾਰ ਦੇ ਰਹਿਣ ਵਾਲੇ ਨੇ ਬੇਸਿਕਲੀ। ਇਹਨਾਂ ਦਾ ਉੱਥੋਂ ਰਿਕਾਰਡ ਚੈੱਕ ਕਰਾ ਰਹੇ ਹਾਂ।